ਕਦੇ ਦੇਸ਼ ਦੇ ਇੱਕ ਕੋਨੇ ਵਿੱਚ, ਹਿਮਾਲਿਆ ਦੀਆਂ ਠੰਡੀਆਂ ਹਵਾਵਾਂ ਵਾਲੇ ਇੱਕ ਰਾਜ ਵਿੱਚ ਰਾਣੀ ਲੀਲਾਵਤੀ ਰਾਜ ਕਰਦੀ ਸੀ। ਉਹ ਨਾ ਸਿਰਫ ਇੱਕ ਰਾਣੀ ਸੀ, ਸਗੋਂ ਇੱਕ ਬੁੱਧੀਮਾਨ ਅਤੇ ਦਿਆਲੂ ਔਰਤ ਵੀ ਸੀ। ਉਸਨੇ ਆਪਣੇ ਰਾਜ ਨੂੰ ਇੱਕ ਅਜਿਹਾ ਸੁੰਦਰ ਬਾਗ ਬਣਾ ਦਿੱਤਾ ਸੀ ਜਿੱਥੇ ਹਰ ਕੋਈ ਖੁਸ਼ਹਾਲ ਅਤੇ ਸ਼ਾਂਤੀ ਨਾਲ ਰਹਿੰਦਾ ਸੀ। ਇੱਕ ਦਿਨ ਰਾਣੀ ਨੂੰ ਇੱਕ ਪੁਰਾਣੇ ਗ੍ਰੰਥ ਵਿੱਚ ਇੱਕ ਗੁਪਤ ਖਜ਼ਾਨੇ ਬਾਰੇ ਪਤਾ ਲੱਗਾ। ਇਹ ਖਜ਼ਾਨਾ ਸਿਰਫ ਸੋਨੇ ਚਾਂਦੀ ਨਾਲ ਭਰਿਆ ਹੋਇਆ ਨਹੀਂ ਸੀ, ਸਗੋਂ ਇਸ ਵਿੱਚ ਇੱਕ ਅਜਿਹੀ ਤਾਕਤ ਸੀ ਜੋ ਸਾਰੇ ਰਾਜ ਨੂੰ ਹੋਰ ਵੀ ਖੁਸ਼ਹਾਲ ਬਣਾ ਸਕਦੀ ਸੀ। ਰਾਣੀ ਲੀਲਾਵਤੀ ਨੇ ਇਸ ਖਜ਼ਾਨੇ ਨੂੰ ਲੱਭਣ ਦਾ ਫੈਸਲਾ ਕੀਤਾ। ਉਸਨੇ ਆਪਣੇ ਵਿਸ਼ਵਾਸਪਾਤਰ ਸੈਨਿਕਾਂ ਨਾਲ ਮਿਲ ਕੇ ਇੱਕ ਖਤਰਨਾਕ ਸਫ਼ਰ ਸ਼ੁਰੂ ਕੀਤਾ। ਰਾਸਤੇ ਵਿੱਚ ਉਹਨਾਂ ਨੂੰ ਕਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਉਹਨਾਂ ਨੂੰ ਜੰਗਲੀ ਜਾਨਵਰਾਂ, ਖਤਰਨਾਕ ਰਾਖਸ਼ਾਂ ਅਤੇ ਕੁਦਰਤੀ ਆਫਤਾਂ ਨਾਲ ਲੜਨਾ ਪਿਆ। ਪਰ ਰਾਣੀ ਲੀਲਾਵਤੀ ਡਰੀ ਨਹੀਂ। ਉਹ ਆਪਣੇ ਮਿਸ਼ਨ ਵਿੱਚ ਪੱਕੀ ਰਹੀ। ਅੰਤ ਵਿੱਚ ਉਹ ਖਜ਼ਾਨੇ ਤੱਕ ਪਹੁੰਚ ਗਏ। ਖਜ਼ਾਨਾ ਇੱਕ ਗੁਫਾ ਦੇ ਅੰਦਰ ਸੀ। ਗੁਫਾ ਦੇ ਅੰਦਰ ਕਈ ਕਮਰੇ ਸਨ ਅਤੇ ਹਰ ਕਮਰੇ ਵਿੱਚ ਇੱਕ ਪਹੇਲੀ ਸੀ। ਰਾਣੀ ਲੀਲਾਵਤੀ ਅਤੇ ਉਸਦੇ ਸੈਨਿਕਾਂ ਨੇ ਆਪਣੀ ਬੁੱਧੀ ਅਤੇ ਹਿੰਮਤ ਨਾਲ ਉਹਨਾਂ ਸਾਰੀਆਂ ਪਹੇਲੀਆਂ ਨੂੰ ਸੁਲਝਾ ਲਿਆ। ਅੰਤ ਵਿੱਚ ਉਹ ਇੱਕ ਕਮਰੇ ਵਿੱਚ ਪਹੁੰਚੇ ਜਿੱਥੇ ਖਜ਼ਾਨਾ ਸੀ। ਖਜ਼ਾਨੇ ਵਿੱਚ ਸੋਨਾ, ਚਾਂਦੀ ਅਤੇ ਕੀਮਤੀ ਰਤਨਾਂ ਤੋਂ ਇਲਾਵਾ ਇੱਕ ਛੋਟੀ ਜਿਹੀ ਕਿਤਾਬ ਸੀ। ਉਸ ਕਿਤਾਬ ਵਿੱਚ ਰਾਜ ਨੂੰ ਖੁਸ਼ਹਾਲ ਬਣਾਉਣ ਦੇ ਰਾਜ਼ ਲਿਖੇ ਹੋਏ ਸਨ। ਰਾਣੀ ਲੀਲਾਵਤੀ ਨੇ ਉਸ ਕਿਤਾਬ ਨੂੰ ਪੜ੍ਹਿਆ ਅਤੇ ਉਸ ਵਿੱਚ ਲਿਖੇ ਹੋਏ ਸਾਰੇ ਨਿਯਮਾਂ ਨੂੰ ਆਪਣੇ ਰਾਜ ਵਿੱਚ ਲਾਗੂ ਕਰ ਦਿੱਤਾ। ਉਸਨੇ ਆਪਣੇ ਰਾਜ ਵਿੱਚ ਸਿੱਖਿਆ, ਸਿਹਤ ਅਤੇ ਖੇਤੀਬਾੜੀ ਨੂੰ ਹੋਰ ਵੀ ਬਿਹਤਰ ਬਣਾਇਆ। ਉਸਨੇ ਗਰੀਬਾਂ ਦੀ ਮਦਦ ਕੀਤੀ ਅਤੇ ਬਿਮਾਰਾਂ ਦਾ ਇਲਾਜ ਕਰਵਾਇਆ। ਕੁਝ ਸਮੇਂ ਬਾਅਦ ਰਾਣੀ ਲੀਲਾਵਤੀ ਦਾ ਰਾਜ ਸਾਰੇ ਦੇਸ਼ ਵਿੱਚ ਮਸ਼ਹੂਰ ਹੋ ਗਿਆ। ਲੋਕ ਉਸ ਦੀ ਬੁੱਧੀਮਾਨੀ ਅਤੇ ਦਿਆਲੂ ਸੁਭਾਅ ਦੀ ਤਾਰੀਫ਼ ਕਰਦੇ ਸਨ। ਰਾਣੀ ਲੀਲਾਵਤੀ ਇੱਕ ਸ਼ਾਨਦਾਰ ਰਾਣੀ ਬਣ ਗਈ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਸਾਡੇ ਅੰਦਰ ਬਹੁਤ ਸਾਰੀ ਸ਼ਕਤੀ ਹੁੰਦੀ ਹੈ। ਸਾਨੂੰ ਆਪਣੇ ਸੁਪਨਿਆਂ ਨੂੰ ਪੂਰਾ ਕਰਨ ਲਈ ਹਮੇਸ਼ਾ ਮਿਹਨਤ ਕਰਨੀ ਚਾਹੀਦੀ ਹੈ। ਸਾਨੂੰ ਕਦੇ ਹਾਰ ਨਹੀਂ ਮੰਨਣੀ ਚਾਹੀਦੀ। ਰਾਣੀ ਲੀਲਾਵਤੀ ਨੇ ਸਾਨੂੰ ਦਿਖਾਇਆ ਕਿ ਇੱਕ ਔਰਤ ਵੀ ਕਿੰਨੀ ਸ਼ਕਤੀਸ਼ਾਲੀ ਹੋ ਸਕਦੀ।